ਕਹਿਣਾ ਹੈ ਬੀਬੀ ਗੁਰਜੀਤ ਕੌਰ ਦਾ ਵੀ ਇਹ ਸਾਨੂੰ ਜਦੋਂ ਅਸੀਂ ਵਿਆਹ ਹੋਇਆ ਸਾਨੂੰ ਨਹੀਂ ਸੀ ਪਤਾ ਵੀ ਇਹ ਨਸ਼ੇ ਕਰਦਾ।
ਹੂੰ
ਕਹਿੰਦੇ ਉਹ ਤੋਂ ਬਾਅਦ ਪਤਾ ਲੱਗਿਆ ਵੀ ਇਹ ਕਈ ਤਰ੍ਹਾਂ ਦੇ ਨਸ਼ੇ ਕਰਦਾ, ਇਹਦੇ ਘਰ ਦੇ ਵਿੱਚ ਅਫੀਮ ਆਮ ਮਿਲਦੀ ਹੈ। ਬੀਬੀ ਗੁਰਜੀਤ ਕੌਰ ਨੇ ਕਈ ਇੰਟਰਵਿਊਆਂ ਦੇ ਵਿੱਚ ਕਿਹਾ ਤੇ ਕਹਿੰਦੇ ਵੀ ਅਸੀਂ ਪਛਤਾ ਰਹੇ ਹਾਂ ਕੁੜੀ ਦੇ ਕੇ ਖੇੜੀ ਵਾਲੇ ਬਾਬੇ ਨੂੰ।
ਹੂੰ
ਤੇ ਹੁਣ ਉਹਨਾਂ ਦਾ ਕਹਿਣਾ ਵੀ ਹੁਣ ਅਸੀਂ ਕੁੜੀ ਆਪਣੀ ਪੜ੍ਹਨੇ ਪਾਈ ਹੈ, ਉਹ ਪੜ੍ਹਨਾ ਚਾਹੁੰਦੀ ਹੈ, ਠੀਕ ਹੈ, ਤੇ ਪਰ ਬਾਬਾ ਜਿਹੜਾ ਉਹਨਾਂ ਤੇ ਹਮਲੇ ਕਰਦਾ, ਉਹਨਾਂ ਨੂੰ ਥ੍ਰੈਟ ਦਿੰਦਾ, ਧਮਕੀਆਂ ਦਿੰਦਾ, ਜਿਹਦੇ ਕਾਰਨ ਇਹ ਸਾਰਾ ਝਗੜਾ ਹੋਇਆ।
ਤੇ ਡੀਐਸਪੀ ਨੇ ਕੀ ਬਿਆਨ ਦਿੱਤਾ ਉਰੇ ਪੁਲਿਸ ਨੇ?
ਜੋ ਮੈਂ ਤੁਹਾਨੂੰ ਦੱਸਿਆ ਵੀ ਡੀਐਸਪੀ ਨੇ ਉਦੋਂ ਤਾਂ ਜਾਂਚ ਅਧੀਨ ਸੀਗਾ ਤੇ ਹੁਣ ਦੋਨਾਂ ਧਿਰਾਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਗਏ ਨੇ ਤੇ ਕਿਹਾ ਜਾ ਰਿਹਾ ਵੀ ਸ਼ਾਇਦ ਤਿੰਨ ਸੌ ਸੱਤ ਦੇ ਪਰਚੇ ਦੋਨਾਂ ਤੇ ਹੋ ਗਏ ਨੇ। ਤੇ ਹਜੇ ਕਹਿੰਦੇ ਵੀ ਜਿਹੜਾ ਬੀਬੀ ਗੁਰਜੀਤ ਕੌਰ ਦਾ ਬੇਟਾ ਉਹ ਵੀ ਨੇੜੇ ਤੇੜੇ ਨਹੀਂ ਦਿਖ ਰਿਹਾ ਕਿਤੇ, ਉਹ ਕਿਤੇ ਸ਼ਾਇਦ ਫਰਾਰ ਹੈ। ਤੇ ਉਹ ਜੋ ਕਿਹਾ ਜਾ ਰਿਹਾ, ਜੋ ਸਾਡੇ ਕੋਲ ਜਾਣਕਾਰੀ ਆਈ ਹੈ ਹਜੇ ਜੋ ਹੁਣ ਤੱਕ ਦੀ Interview ਤੱਕ, ਅੱਗੇ Interview ਪੇਸ਼ ਹੋਣ ਤੋਂ ਬਾਅਦ ਜੋ ਕਾਰਵਾਈ ਹੋਊਗੀ ਉਹ ਬਾਅਦ ਦੀ ਆ। Interview ਤੱਕ ਦਾ ਤੁਹਾਨੂੰ ਦੱਸ ਰਿਹਾ ਵੀ ਉਹਨਾਂ ਤੇ ਪਰਚੇ ਹੋਏ ਨੇ। ਖੇੜੀ ਵਾਲਾ ਬਾਬਾ ਫਿਲਹਾਲ ਬੱਤੀ ਦੇ ਵਿੱਚ ਨੇ ਤੇ ਬੀਬੀ ਗੁਰਜੀਤ ਕੌਰ ਜਿਹੜੇ ਕਹਿੰਦੇ ਨੇ ਵੀ ਮੇਰੇ ਪੱਟ ਤੇ ਗੋਲੀ ਵੱਜੀ, ਉਹ ਆਪਣੇ ਘਰੇ ਆ ਚੁੱਕੇ।
ਨਹੀਂ, ਜਦੋਂ ਉਹਨਾਂ ਦੇ ਘਰੇ ਉਹ ਪਹੁੰਚਦੇ ਨੇ, ਮਤਲਬ ਉਹ ਕੁੜੀ ਦੇ ਨਾਨੀ ਨੂੰ ਲੈ ਕੇ ਪਹੁੰਚਦੇ ਨੇ, ਤਾਂ ਇੱਕ ਤਰ੍ਹਾਂ ਨਾਲ ਸਮਝੌਤਾ ਕਰਨ ਪਹੁੰਚੇ, ਅਤੇ ਬਾਬਾ ਜੀ ਕਹਿ ਰਹੇ ਨੇ ਮੈਨੂੰ ਨਹੀਂ ਸੀ ਪਤਾ ਵੀ ਇਸ ਤਰੀਕੇ ਨਾਲ ਉਹ ਸਾਡੇ 'ਤੇ ਹਾਵੀ ਹੋ ਜਾਣਗੇ।
ਹੂੰ ਹੂੰ ਹਾਂ ਹੂੰ ਗੱਲ
ਅਤੇ ਇੱਥੇ ਤੁਸੀਂ ਕੀ ਕਹੋਗੇ, ਮਾਮਲਾ ਕਿੱਧਰ ਨੂੰ ਗਿਆ?
ਨਹੀਂ, ਗੱਲ ਤਾਂ ਉਹੀ ਹੈ। ਹੁਣ ਇੱਕ ਪੱਖ ਤਾਂ ਕਹਿ ਰਿਹਾ ਖੇੜੀ ਵਾਲਾ ਬਾਬਾ ਤਾਂ ਕਹਿ ਰਿਹਾ ਜੀ ਮੈਂ ਆਪਣੀ ਸੱਸ ਦੀ ਮਾਂ ਨੂੰ ਲੈ ਕੇ, ਮੇਰੀ ਘਰ ਵਾਲੀ ਦੀ ਨਾਨੀ ਨੂੰ ਲੈ ਕੇ ਆਪਣੀ ਘਰ ਵਾਲੀ ਨੂੰ ਲੈਣ ਵਾਸਤੇ ਗਿਆ ਸੀ, ਲਵੇ ਲਾਉਣ ਗਿਆ ਸੀ।
ਹੂੰ ਗੱਲ ਲਵੇ ਲਾਉਣ ਗਿਆ।
ਤੇ ਦੂਜੇ ਪੱਖ ਦੇ ਵਿੱਚ ਇੱਕ Video ਵਾਇਰਲ ਹੁੰਦੀ ਹੈ, ਉਹਦੇ ਵਿੱਚ ਸ਼ਰੇਆਮ ਕਿਹਾ ਜਾ ਰਿਹਾ ਜੀ ਮੇਰੇ ਗੋਲੀ ਮਾਰੀ, ਮੇਰੇ ਗੋਲੀ ਮਾਰੀ, ਖੇੜੀ ਵਾਲੇ ਬਾਬੇ ਨੇ ਗੋਲੀ ਮਾਰੀ, ਫਾਰਚੂਨਰ ਗੱਡੀ ਦਿਖਦੀ ਹੈ ਬਾਬੇ ਦੀ, ਹੈ ਨਾ, ਹਾਂ ਪਛਤਾ ਰਹੀ ਹਾਂ।
ਹੂੰ ਪਛਤਾ ਰਹੀ ਹਾਂ ਮੈਂ।
ਤੇ ਇਹ ਸੀਗਾ ਵੀ ਹੁਣ ਕੀ ਉਹ ਕੀ ਸੱਚ ਹੈ, ਉਹ ਜਾਂ ਤਾਂ ਉਹਨਾਂ ਨੂੰ ਪਤਾ ਜਾਂ ਪੁਲਿਸ ਦੀ ਜਾਂਚ ਦੇ ਵਿੱਚ ਆ ਜਾਊਗਾ ਵੀ ਮਸਲਾ ਕੀ ਸੀ, ਜਾਂ ਸੱਚਮੁੱਚ ਬਾਬਾ ਹਮਲਾ ਕਰਨ ਗਿਆ ਸੀ ਗੁੰਡਿਆਂ ਨੂੰ ਨਾਲ ਲੈ ਕੇ, ਜਾਂ ਬਾਬਾ ਆਪਣੇ ਦੋਸਤਾਂ ਨਾਲ ਤੇ ਰਿਸ਼ਤੇਦਾਰ ਨਾਲ ਆਪਣੀ ਘਰ ਵਾਲੀ ਦੀ ਨਾਨੀ ਨਾਲ ਲੈ ਕੇ ਉਹਨੂੰ ਆਪਣੇ ਘਰ ਵਾਲੀ ਨੂੰ ਨਾਲ ਲੈ ਲੈਣ ਵਾਸਤੇ ਗਿਆ ਸੀ।
ਹੂੰ ਹੂੰ
ਇਹ ਸੱਚ ਤਾਂ ਬਾਅਦ 'ਚੋਂ ਆਊਗਾ, ਜਾਂ ਗੁਰਜੀਤ ਕੌਰ ਝੂਠ ਬੋਲਦੇ ਨੇ ਜਾਂ ਖੇੜੀ ਵਾਲਾ ਬਾਬਾ ਝੂਠ ਬੋਲਦਾ, ਇਹ ਤਾਂ ਜਾਂਚ ਅਧੀਨ ਹੈ। ਪੁਲਿਸ ਨੇ ਜੋ ਵੀ ਨਿਕਲ ਕੇ ਆਊਗਾ ਪੁਲਿਸ ਨੇ ਸਾਹਮਣੇ ਲੈ ਕੇ ਆਊਗੀ ਤੇ ਜੋ ਕਾਰਵਾਈ ਹੋਊਗੀ ਉਹ ਵੀ ਬਣਦੀ ਹੋ ਜਾਏਗੀ।
ਜਿਹੜੀ ਗੋਲੀ ਚੱਲੀ ਹੈ ਜੀ, ਗੋਲੀ ਚਾਹੇ ਖਹਿ ਕੇ ਲੰਘੀ ਚਾਹੇ ਪੱਟ 'ਚ ਵੱਜੀ, ਉਹ ਕਿਸੇ ਨਾ ਕਿਸੇ ਨੇ ਤਾਂ ਚਲਾਈ ਹੈ ਨਾ।
ਹੂੰ ਹੂੰ
ਉਹਦਾ ਬਾਰੇ ਵੀ ਜਾਂਚ ਜ਼ਰੂਰੀ ਹੈ ਵੀ ਕਿਵੇਂ ਚੱਲੀ, ਕਿਉਂ ਵੱਜੀ, ਤਲਖੀ ਹੋਈ ਹੈ, ਚੰਗੀ ਤਲਖੀ ਹੋਈ ਹੈ ਤਾਂ ਜੇ ਉਹ ਸਮਝੌਤਾ ਕਰਨ ਗਿਆ ਸੀ ਤਾਂ ਤਲਖੀ ਕਿਉਂ, ਮਤਲਬ ਉੱਧਰੋਂ ਗੁਰਜੀਤ ਕੌਰ ਵੱਲੋਂ ਆਪਣੀ ਕੁੜੀ ਨੂੰ ਨਹੀਂ ਭੇਜਿਆ ਜਾ ਰਿਹਾ ਜਾਂ ਅੱਗੇ ਕੋਈ ਕਹਾ ਸੁਣੀ ਹੋਈ ਹੋਊਗੀ।
ਦੇਖੋ, ਗੋਲੀ ਤਾਂ ਜੇ ਉਹ ਕਹਿੰਦੇ ਨੇ ਵੀ ਮੇਰੇ ਪੱਟ 'ਤੇ ਵੱਜੀ ਹੈ ਤਾਂ ਦੇਖੋ ਪੁਲਿਸ ਉਹਦਾ ਜਾਂਚ ਵੀ ਕਰ ਰਹੀ ਹੈ, ਠੀਕ ਹੈ।
ਹੂੰ
ਹੁਣ ਗੋਲੀ ਦਾ ਇੱਕ ਹੁੰਦਾ, ਇੱਕ ਧੱਕੇ ਨਾਲ ਚਲਾਈ ਜਾਂਦੀ ਹੈ ਬੰਦੇ ਨੂੰ ਮਾਰਨ ਦੇ ਉੱਤੇ, ਇੱਕ ਬਚਾਅ ਵਾਸਤੇ ਚਲਾਈ ਜਾਂਦੀ, ਠੀਕ ਹੈ।
ਹੂੰ ਇੱਕ ਸੈਲਫ ਡਿਫੈਂਸ ਲਈ ਚਲਾਈ ਜਾਂਦੀ ਹੈ।
ਹੁਣ ਉਹ ਉੱਥੇ ਕੀ ਹੋਇਆ ਨਾ ਤੁਸੀਂ ਸੀ ਉੱਥੇ, ਨਾ ਮੈਂ ਸੀ, ਤੇ ਜਾਂ ਤਾਂ ਉਹਨਾਂ ਨੂੰ ਪਤਾ ਜਾਂ ਜੋ ਨੇੜ ਦੇ ਗੁਆਂਢੀ ਹੋਣਗੇ ਉਹਨਾਂ ਨੂੰ, ਤੇ ਬਾਕੀ ਪੁਲਿਸ ਨੇ ਜਾਂਚ 'ਚ ਆ ਹੀ ਜਾਣਾ, ਹਨਾ। ਜੇ ਤਾਂ ਖੇੜੀ ਵਾਲੇ ਬਾਬੇ ਨੇ ਗੋਲੀ ਜਾਨ ਲੈਣ ਵਾਸਤੇ ਚਲਾਈ ਹੈ, ਠੀਕ ਹੈ, ਉਹ ਪਤਾ ਲੱਗ ਜਾਏਗਾ, ਜਾਂ ਵੀ ਉਹਨਾਂ ਨੂੰ ਕੁੱਟਮਾਰ ਹੋ ਰਹੀ ਸੀ, ਉਹਨਾਂ ਨੇ ਆਪਣੇ ਡਿਫੈਂਸ ਵਾਸਤੇ ਚਲਾਈ ਹੈ ਤਾਂ ਸੀ। ਪਰ ਸਾਡੀ Interview ਦੇ ਵਿੱਚ ਖੇੜੀ ਵਾਲੇ ਬਾਬੇ ਨੇ ਇੱਕ ਗੱਲ ਕਿਹਾ ਵੀ ਮੈਂ ਕੋਈ ਗੋਲੀ ਨਹੀਂ ਚਲਾਈ, ਮੇਰੇ ਕੋਲ ਕੋਈ ਵੈਪਨ ਨਹੀਂ ਸੀ। ਉਹਨਾਂ ਨੇ ਸਾਫ਼ ਤੌਰ ਤੇ ਇਹ ਮਨਾ ਕਰ ਦਿੱਤਾ ਵੀ ਸਾਡੇ ਕੋਲ ਕੋਈ ਵੈਪਨ ਨਹੀਂ ਸੀ, ਅਸੀਂ ਗੋਲੀ ਨਹੀਂ ਚਲਾਈ।